ਹਾਂਜੀ, ਸਤਿ ਸ਼੍ਰੀ ਅਕਾਲ ਮਹਾਰਾਜ ਜੀ ਸਾਰੇ ਦੋਸਤਾਂ ਨੂੰ। ਅੱਜ ਆਪਾਂ ਜਿਹੜਾ ਨੁਸਖਾ ਤਿਆਰ ਕਰਨ ਜਾ ਰਹੇ ਹਾਂ, ਸੋ ਤਾਕਤ ਦਾ ਨੁਸਖਾ, ਸਪਰਮ ਘੱਟ। ਲਓ ਜੀ, ਪਹਿਲਾਂ ਨੁਸਖੇ ਵੱਲ ਆਈਏ, ਬਾਕੀ ਗੱਲਾਂ ਨਾਲ ਨਾਲ ਕਰਦੇ ਹਾਂ ਆਪਾਂ। ਸਭ ਤੋਂ ਪਹਿਲਾਂ ਜੀ ਇਹਦੇ ਵਿੱਚ ਆਪਾਂ ਪਾ ਰਹੇ ਹਾਂ ਜੀ ਸਾਲਮ ਪੰਜਾ, ਇਰਾਨੀ ਸਾਲਮ ਪੰਜਾ। ਹਾਂਜੀ, ਸਾਲਮ ਗੰਡਾ, ਇਹ ਜੀ ਜਲਵੱਤਰੀ, ਸਾਲਮ ਮਿਸ਼ਰੀ ਜੀ, ਮਗਾ, ਪੀਪਲੀ ਵੀ ਆਂਦੇ ਇਹਨੂੰ, ਸਤਾਵਰ, ਪੀਲੀ ਸਤਾਵਰ, ਸਫੇਦ ਮੁਸਲੀ। ਇਹ ਜੀ 1-1 ਕਿਲੋ ਦਾ ਨੁਸਖਾ ਬਣਦਾ ਜੀ, 1-1 ਕਿਲੋ ਸਮਾਨ ਦਾ ਸਾਡਾ। ਤੋ ਸੋ ਸਤਾਵਰ ਤੇ ਮੁਸਲੀ ਆ ਗਈ ਹੈ ਜੀ। ਇਹ ਬੀ ਆਪਣਾ ਜੀ ਬੀ ਬੰਦ। ਇਹ ਜੀ ਸਫੇਦ ਜੀਰਾ, ਜਿਹਨੂੰ ਸ਼ਾਹੀ ਜੀਰਾ ਕਹਿੰਦੇ ਆਪਾਂ। ਅਸ਼ਵਗੰਧਾ ਜੀ, ਆਸਕੰਦ ਵੀ ਕਹਿੰਦੇ, ਦੇਖੋ ਕਿੱਡੀ ਕਿੱਡੀ ਮੋਟੀ ਹੈ ਜੀ। ਸਮਾਨ ਹੈ ਸਾਫ ਸੁਥਰਾ ਤੇ ਚੁਣਿਆ ਹੋਇਆ ਸਾਰਾ ਹੁੰਦਾ ਜੀ। ਇਹ ਬਾਹਮਣ ਸਫੇਦ, ਇਹ ਕਿੱਕਰ ਦੀ ਫਲੀ, ਇਹ ਖਸਖਸ, ਇਹ ਮੁਸਲੀ ਕਾਲੀ ਜੀ, ਤਾਲ ਮਖਾਨਾ ਜੀ, ਇਹ ਤਵਾਸ਼ੀਰ ਨੁਕਰਾ, ਜਿਹਨੂੰ ਅਸਲੀ ਤਵਾਸ਼ੀਰ ਕਹਿੰਦੇ ਨੇ, ਬੰਸਲੋਚਨ ਵੀ ਕਿਹਾ ਜਾਂਦਾ ਇਸ ਨੂੰ। ਇਹ ਲੌਂਗ, ਹਰੀ ਇਲਾਚੀ, ਦੇਖੋ ਜੀ ਕਿੱਡੀ ਮੋਟੀ ਤੇ ਸਭ ਤੋਂ ਟੌਪ ਦੀ ਕੁਆਲਿਟੀ ਦੀ ਹਰੀ ਇਲਾਚੀ ਪਾਈ ਹੈ ਜੀ ਆਪਾਂ। ਇਹ ਜੀ ਉਟੰਗਨ ਦੇ ਬੀਜ, ਬੀਜ ਉਟੰਗਨ। ਇਹ ਤੁਕਮ ਰਿਹਾਂ, ਬਧਾਰੀ ਕੰਦ ਜੀ, ਇਹ ਤੁੱਕ ਮਲੰਗਾ, ਬੀ ਕੌਣ ਚਿੱਟੇ ਜੀ, ਇਹ ਬੀ ਭੰਗ ਜੀ, ਇਹ ਬੰਦੇਜ ਨੂੰ ਬਹੁਤ ਕੰਮ ਕਰਦੇ ਆ ਜੀ। ਲਾਜਵੰਤੀ ਜੀ, ਸਫਾਈ ਵੇਖੋ ਜੀ ਬੀਆਂ ਦੀ, ਕੱਲਾ ਕੱਲਾ ਦਾਣਾ ਚੁਣਿਆ ਹੋਇਆ। ਕਿੱਕਰ ਦੀ ਗੂੰਦ ਜੀ, ਇਹ ਵੀਰਜ ਗਾੜਾ ਬਹੁਤ ਕਰਦੀ ਹੈ ਦਵਾਈ ਜੀ। ਤੁੱਕਮ ਮਲੰਗਾ ਤੇ ਤੁੱਕਮ ਰਿਆਂ ਆ ਗਈਆਂ ਜੀ।
ਇਹ ਕਾਲੇ ਕੌਂਚ ਦੇ ਬੀਜ ਜੀ। ਇਹ ਤੋਦਰੀ ਲਾਲ ਜੀ। ਇਹ ਮਿਸ਼ਰੀ ਧਾਗੇ ਵਾਲੀ। ਇਹ ਨਹੀਂ ਕਿ ਬਹੁਤ ਮਿਸ਼ਰੀ ਪਾ ਕੇ ਆਪਾਂ ਇਹਨੂੰ ਹੌਲਾ ਕਰ ਲੈਣਾ। ਸਾਲਮ ਗੰਡਾ ਜੀ, ਇਹ ਮਿਸ਼ਰੀ ਵੀ ਉਹਦੇ ਮੁਤਾਬਕ ਨੁਕਸੇ ਪੈਂਦੀ। ਮੋਚ ਰਸ ਗੂੰਦ ਜੀ। ਅਕਰਕਰਾ ਇਰਾਨੀ, ਇਹ ਦੂਜਾ ਨਹੀਂ ਜੀ, ਇਰਾਨੀ ਜਿਹੜਾ ਕਿ ਇਸ ਵੇਲੇ 10,000 ਰੁਪਏ ਕਿਲੋ ਦਾ ਰੇਟ ਆ, ਇਹ ਉਹ ਆ ਜੀ ਅਕਰਕਰਾ ਇਰਾਨੀ। ਦਾਲਚੀਨੀ ਜੀ, ਦਾਰਚੀਨੀ। ਇਹ ਜੀ ਬਹੁ ਫਲੀ, ਇਹ ਬੂਟੀ ਹੁੰਦੀ ਜੀ ਬਹੁ ਫਲੀ। ਫੁੱਲ ਮਖਾਣਾ ਜੀ। ਇਹ ਭਖੜਾ ਜੀ, ਭਖੜਾ ਜਿਹੜਾ ਵਾ ਬਾਅਦ ਚੋਂ ਪਾਉਂਦੇ ਕਿਉਂਕਿ ਕੰਡੇ ਬਾਅਦ 'ਚ ਚੁੱਭਦੇ ਬੜੇ, ਇਹਨੂੰ ਪਸਾਈ ਕਰਨ ਲੱਗਿਆ ਬਾਅਦ ਚੋਂ ਪਾ ਲਈਦਾ। ਇਹ ਇਮਲੀ ਦੇ ਬੀਜ ਕੱਢ ਕੇ ਪਾਉਣੇ ਆ ਜੀ, ਨਾਲ ਇਹ 'ਚ ਸਲਾਜੀਤ ਪੈਣੀ ਆ ਤੇ ਇਮਲੀ ਦੇ ਬੀਜ ਤੇ ਸਲਾਜੀਤ ਹੋ ਗਈ ਜੀ।